ਸ਼ੇਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਦੋ ਬੜੇ ਨਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹਿਰੋਇਨ ਤੇ ਇੱਕ ਟੋਇਟਾ ਇਟਿਓਸ ਗੱਡੀ ਫੜੀ ਗਈ ਹੈ ਇਹਨਾਂ ਦਾ ਪਿਛੋਕੜ ਹੈਗਾ ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਉਹ ਉਮਰ ਇਹਦੀ 60 ਸਾਲ ਹੈ ਇਹਦੇ ਖਿਲਾਫ ਪਹਿਲਾਂ ਵੀ 4 ਕੇਸ ਦਰਜ ਨੇ ਜੇ ਆਪਾਂ ਦੇਖੀ ਅਟੈਂਪਟ ਟੂ ਮਰਡਰ ਮਰਡਰ ਪਾਸਪੋਰਟ ਐਕਟ ਆਰਮਜ਼ ਐਟ ਐਸਓਸੀ ਅਮਰਸਰ ਦੇ ਵਿੱਚ ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਔਰ ਦੂਜਾ ਹਵਾਰਤਾਰ ਤਾਰੀ ਹੈ ਇਹ ਮਗੜੀਆਂ ਦਾ ਰਹਿਣ ਵਾਲਾ ਅਮਰਸਰ ਰੂਰਲ 48 ਸਾਲ ਦੀ ਉਮਰ ਹੈ ਟੈਕਸੀ ਡਰਾਈਵਰ ਦਾ ਕੰਮ ਕਰਦਾ ਪੰਜ ਕੇਸ ਇਹਦੇ ਖਿਲਾਫ ਹੋਇਆ अटेम्प्ट ਟੂ ਮਰਡਰ ਮਰਡਰ ਪਾਸਪੋਰਟ ਐਕਟ ਦਰਨਤਾਂ ਦੇ ਇਹਨ ਮੁਹੱਲੀ ਵਿਦ ਤਕਵੀਰ ਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ ਮੂਲੇ ਚੱਕ ਚ ਹੋਈ ਹੈ ਡਰੇਨ ਦੇ ਕੋਲੋਂ ਗੇਟ ਕੀ ਮਾਂ ਚ ਤੇ 9 ਸਾਲ ਤੋਂ ਤਕਰੀਬਨ ਇਨਵੋਲਡ ਨੇ ਜੇ ਇਹਨਾਂ ਦਾ ਪਿਛੋਕੜ ਦੇਖੀ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ ਔਰ ਅਵਤਾਰ ਦੀ ਬੇਲ ਹੋਈ ਹੈ ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024 ਸੋ ਸਾਡੀ ਜਿਹੜੀ ਟੀਮ ਹੈ ਡੀਸੀਪੀ ਇਨਵੈਸਟੀਗੇਸ਼ਨ ਏਡੀਸੀਪੀ ਨਵਜੋਤ ਜੀ ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਸ ਤਕਰੀਬਨ 9.5 ਕਿਲੋ ਹਿਰੋਇਨਾਂ ਨੇ ਮੰਗਵਾਈ ਸੀ ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ ਜੋ ਕਿ ਸ਼ੇਖੋਪੁਰਾ ਤੇ ਨਾਨੋਵਾਲ ਦੇ ਰਹਿਣ ਵਾਲੇ ਆਕਿਬ ਤੇ ਰਹੀਫ ਰਫੀਕ ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ ਚ ਬੰਦ ਨੇ ਉਦੋਂ ਬਾਕੀ ਇਹਨਾਂ ਨੇ ਹਿਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ 2.5 ਕਿਲੋ ਤੇ 65 ਲੱਖ ਰੁਪਇਆ ਉਦੋਂ ਆਰੰਭ ਹੋਇਆ ਸੀ ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰ ਨੇ ਪਾਕਿਸਤਾਨ ਦੇ ਨੈਟਵਰਕ ਦਾ ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਟੀਆਂ ਇਹਨਾਂ ਨੇ ਪਿਛਲੇ ਤਿੰਨ ਚਾਰ ਦਿਨ ਤੋਂ ਹੀ ਚਾਰ ਦੇ ਕਰੀਬ ਸੌਟੀਆਂ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਟੀ ਚ ਆਇਆ ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ 'ਚ ਵੇਚਣਾ ਸੀ ਜਿਹੜੀ ਨੈਕਸਟ ਸਟੇ ਦੇ 'ਚ ਇਨਵੈਸਟੀਗੇਸ਼ਨ ਹੈ ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਔਰ ਜਿਹੜੇ ਇਹਨਾਂ ਦੇ ਕੋਰੀਅਰ ਰਸੀਵਰ ਔਰ ਅਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ ਸਰ ਇੰਨਾ ਨਟੋਰੀਅਸ ਜਿਹੜਾ ਗੈਗ ਨਤੀ ਦੱਸਦੇ ਕਰੋ ਕਿਵੇਂ ਉਹ ਕਰਦੇ ਆ ਨਾ ਤੁਸੀਂ ਜੇਲ੍ਹ ਤੋਂ ਦੇ ਬਾਅਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਹੋ ਦੇਖੋ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲੇਅਰਮੈਂਟ ਹੈ ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ ਉਹ ਇਸ ਕੰਮ ਚ ਲੈ ਕੇ ਜਾਂਦੀ ਹੈ ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ ਉਹ ਪਾ ਦੇਖ ਹੀ ਰਹੇ ਆਂ ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ ਕਿਉਂਕਿ ਉਹ ਕਿਸੇ ਨਾ ਕਿਸੇ ਚਾਂਸੇ 'ਚ ਆ ਜਾਂਦੇ ਨੇ ਯੰਗਸਟਰਸ ਨੇ ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਇਹ ਵੱਡੇ ਸਮਗਲੇ ਜਿਹੜੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਰਹਿੰਦੇ ਨੇ ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਆਂ ਕਿ ਪਹਿਲਾਂ ਕੁਝ ਕਨਸਾਈਨਮੈਂਟ 'ਚ ਇਹਨਾਂ ਨੇ ਵੈਪਨ ਵੀ ਮੰਗਾਏ ਆ ਸੋ ਬੇਸਿਕਲੀ ਇਹਦਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ ਉਹ ਚ ਡਰੱਗ ਐਂਡ ਆਰਮਜ਼ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ ਔਰ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ ਉੱਥੋਂ ਅੱਗੇ ਫਿਜ਼ੀਕਲ ਕਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਆ ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ ਉਹ ਵੀ ਅਸੀਂ ਬੱਸ ਕਰਾਂਗੇ ਇਹਨਾਂ ਦਾ ਜਿੰਨੀ ਇਹ ਔਰ ਜਿੰਨੀ ਕੁਆਂਟੀਟੀ ਦੇ ਵਿੱਚ ਇਹ ਕਰ ਰਿਹਾ ਹੈ ਇਹਨਾਂ ਦਾ ਪਰ ਵਿਛਿੰਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ ਬਿਲਕੁਲ ਹੋਏਗਾ ਜੀ ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਕੋਈ ਵੀ ਇਸੇ ਤਰ੍ਹਾਂ ਦਾ ਹੀ ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ ਜਿਹੜੇ ਲੋਕਾਂ ਨੂੰ ਇਹ ਦਿੰਦੇ ਹੋਣਗੇ ਗਾੜੀ ਉਹਨਾਂ ਦੇ ਸਬਡਿਲਰ ਵੀ ਫਿਰ ਹੋਣਗੇ ਜਿਹੜੇ ਇਸ ਤਰ੍ਹਾਂ 10 ਕਿਲੋ ਦੇਖੋ ਸਾਰਾ ਹੀ ਨੈਟਵਰਕ ਆਏਗਾ ਜੀ ਇਟ ਇਨਕਲੂਡ ఎవਰੀਥਿੰਗ ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕਥਰੂ ਮੰਨਦਾ ਕਿਉਂਕਿ ਐਡੀ ਵੱਡੀ ਕੁਆਂਟੀਟੀ ਐ ਮੀਨਸ ਸਮਗਲਰਸ ਨੇ ਇਨ ਟੱਚ ਨਹੀਂ ਔਰ ਜੇਲ੍ਹ ਚੋ ਆਕੇ ਵੀ ਆਪਣੀਆਂ ਐਕਟੀਵਿਟੀਜ਼ ਜਾਰੀ ਰੱਖ ਰਹੇ ਨੇ ਇਹ ਸਰ ਇਲੈਕਸ਼ਨ ਦੇ ਦੌਰਾਨ ਕੋਈ ਗੱਲ ਨਹੀਂ ਇਲੈਕਸ਼ਨ ਸੀ ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇਧਰ ਲੱਗੀ ਸੀ ਕਿਉਂਕਿ ਤੋਂ ਆਇਆ ਤੁਹਾਡਾ ਇਲੈਕਸ਼ਨ ਕਰਵਾਉਣ ਵਾਲੀ ਧਿਆਨ ਸੀਗਾ ਬਿਲਕੁਲ ਦੇਖੋ ਜੀ ਪੁਲਿਸ ਦਾ ਮਲਟੀਫੇਰਸ ਹਮ ਹੁੰਦਾ ਹੈ ਜੀ ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਇੱਕੋ ਕੰਮ 'ਚ ਮਸਰੂਫ ਆ ਸਾਡਾ ਕੰਮ ਹੈ ਪ੍ਰੋਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਉਹਦੇ 'ਚ ਲੱਗੇ ਹੀ ਰਹਿਣੇ ਆ ਸੋ ਆਮ ਵੈਰੀ ਪ੍ਰਾਊਡ ਆਫ ਮਾਈ ਟੀਮ ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰ ਪੁਲਿਸ ਦਾ ਸਿਰ ਉੱਚਾ ਕੀਤਾ ਅੱਛੇ ਕੰਮ ਕਰਕੇ ਔਰ ਅੱਛੇ ਡਿਟੈਕਸ਼ਨ ਕਰਕੇ ਗੱਡੀ ਉਹਦੀ ਹੈ ਜੀ ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ ਪਹਿਲੇ ਕੇਸ ਵੀ ਬਹੁਤ ਨੇ ਚਾਹੇ ਐਸਟੀਐਫ ਦੇ ਵਿੱਚ ਹੈ ਮੁਹੱਲੇ ਟੈਕਸੀ ਫਿਰ ਸਿਰਫ 24 ਵਸੇ ਵੀ ਮਤਲਬ ਦੋਨੇ ਪਾਸੇ ਹੀ ਹੈ ਜੀ ਉਨੀਦਰ ਇਹਨੂੰ ਵੀ ਚਲਾ ਲਓ ਤੇ ਜਦੋਂ ਜਿਹੜਾ ਲਾਉਣਾ ਉਧਰ ਵੀ ਕਰ ਲਿजिए ਜੀ ਸੱਜਣ ਜੀ ਪਾਸਪੋਰਟ ਹੈ ਤਾਂ ਦੱਸੋ ਕਿ ਪਾਸਪੋਰਟ ਨਕਲੀ ਤੋਂ ਹੈ ਕਿ ਈਕਾ ਹੈ ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ ਲੱਗਿਆ ਇਹਦੇ ਵਿੱਚ ਪਾਸਪੋਰਟ ਹੈ ਪੁਰਾਣੇ ਮੁਕੱਦਮੇ ਨੂੰ ਤੁਹਾਨੂੰ ਵੇਰਵਾ ਦੇ ਦਾਂਗੇ ਕਿਉਂਕਿ ਇਹ 2014 ਤੇ 15 ਦੇ ਮੁਕੱਦਮੇ ਨੇ ਇਮੀਡੀਏਟਲੀ ਕਢਵਾਏ ਸੀ ਜੀ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ ਜਿਸ ਤਰ੍ਹਾਂ ਬੋਗੀ ਸੀਜ਼ਨ ਚੱਲਿਆ ਬੋਗ ਬੋਗ ਆ ਰਿਹਾ ਲੱਗਦਾ ਇਸ ਸੀਜ਼ਨ ਨੂੰ ਵੀ ਸੌਫਟ ਟਾਰਗੇਟ ਲੈਂਦੇ ਨੇ ਜਿਸ ਤਰ੍ਹਾਂ ਡਰਾਮ ਦੇ ਅੰਦਰ ਆ ਰਹੇ ਨੇ ਦੇਖੋ ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ ਜੇਪਾ ਚੋਰੀਆਂ ਵਾਲੇ ਤੇ ਦੇਖੋ ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ ਮੂਨ ਲਾਈਟ ਨੂੰ ਫੁੱਲ ਮੂਨ ਨੇ ਡੇਜ਼ ਜਿਹੜੀ ਹੁੰਦੀ ਉਹਦੇ ਚ ਉਹਨੂੰ ਅਵੋਇਡ ਕਰਦੇ ਆ ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਜਿਹੜੇ ਆ ਰੂਟਸ ਤੇ ਮੋਟਰਸ ਬ੍ਰੈਂਡ ਹੀ ਬਲਦੇ ਰਹਿੰਦੇ ਆ ਇਹਨਾਂ ਨੂੰ ਪકડਣਾ ਕਿੰਨਾ ਟਫ ਸੀ ਅਗਰ ਇੰਨੇ ਹਾਰਡ ਕੋਰ ਨੇ ਤਾਂ ਡੀਮ ਵੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ ਕਿ ਵੀ ਇਹਨਾਂ ਨੂੰ ਨਾ ਪਤਾ ਬਹੁਤ ਦੱਸੋ ਦੇਖੋ ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਹੈ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਕੀ ਦੇਖਦੇ ਪਰ ਤੁਹਾਡਾ ਬੜਾ ਅੱਛਾ ਸਵਾਲ ਹੈ ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਗੱਲ ਦੇ ਵਿੱਚ ਜਾਂਦੀ ਹੈ ਪੁਲਿਸ ਦੀ ਨਾਰਕੋਟਿਕ ਕ੍ਰਿਮੀਨਲ ਲੈਣ ਨੂੰ ਮੈਪ ਕਰਨਾ ਕਾਫੀ ਮੁਸ਼ਕਲ ਹੋਊਗਾ ਪਰ ਪੁਲਿਸ ਇਸ ਪ੍ਰੋਫੈਸ਼ਨਲੀ ਵੈਰੀ ਕੰਪੀਟੈਂਟ ਜੀ ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ ਕਿ ਨਹੀਂ ਸਰ ਉਹ ਸਵਾਲ ਇਸ ਤਰ੍ਹਾਂ ਸੀ ਕਿ ਤੁਹਾਨੂੰ ਉਹ ਵੀ ਦੱਸ ਦੋ ਕਿ ਕਿਉਂਕਿ ਜੋ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ ਸਰ ਤੁਸੀਂ ਦੱਸੇ ਜੀ ਤੁਸੀਂ ਸਰ ਕੀ ਜਦੋਂ ਸਰ ਨੂੰ ਕੋਰੀਅਰ ਉਸ ਬਣਾ ਲੈਂਦੇ ਨੇ ਉਸ ਪਿੱਛੇ ਜਿਹੇ ਟਾਈਮ ਦੇਖਿਆ ਗਿਆ ਜੋ ਜਿੰਨਾ ਵੀ ਇਹਦੇ ਵਿੱਚ ਹੈ ਜੀ ਕਿਉਂ ਨਾ ਵੀ ਆਰ ਚਾਰ ਵੀ ਬਰਾਮਤ ਹੋ ਜਾਂਦੀ ਬਿਲਕੁਲ ਤੋਂ ਕਿਉਂਕਿ ਤਾਂ ਨਗਰ ਦਾ ਨਹੀਂ ਕਿਉਂ ਸਾਡੀ ਟੀਮ ਦੂਸਰਾ ਪਿੰਡਾਂ ਦੇ ਵਿੱਚ ਕਿਉਂਕਿ ਬਾਰਡਰ ਏਰੀਆ ਸੇ ਸੈਕਟਰੀ ਜਾ ਕੇ ਕਨੈਕਟ ਕਰਨਾ ਚਾਹੀਦਾ ਕਾਉਂਸਲਿੰਗ ਕਰਨੀ ਚਾਹੀਦੀ ਹੈ ਉਹਨਾਂ ਦੱਸਣਾ ਚਾਹੀਦਾ ਕਿ ਜਿਹੜੇ ਬੱਚੇ ਪੜ੍ਹੇ ਜਾਂਦੇ ਨਹੀਂ ਉਹਨਾਂ ਦਾ ਬਾਅਦ ਕੀ ਹਾਲ ਹੁੰਦੇ ਨੇ ਤੁਸੀਂ ਇਹਨੂੰ ਥੋੜੇ ਟਾਈਮ ਦੇ ਜਿਹੜੀ ਬਣੀ ਹੈ ਜਾਂ ਜਿਹੜੀ ਲਗਜ਼ਰੀ ਹੈ ਉਹਨਾਂ ਦੇ ਤੋਂ ਬਾਅਦ ਦਾ ਜਿਹੜੇ ਸਰਕਮਸਟੈਂਸਿਸ ਨੇ ਆਦੇ ਜਿਹੜੇ ਧੀਜੇ ਨੇ ਉਹਨੂੰ ਦੇਖੋ ਕਿ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪੈਗਾ ਕਾਉਂਸਲਿੰਗ ਬਿਲਕੁਲ ਬੰਦਾ ਜੀ ਮੈਂ ਤੁਹਾਡੇ ਰਾਹੀਂ ਇਹੀ ਗੱਲ ਕਹਿਣ ਲੱਗਾ ਸੀ ਪੰਚਾਇਤਾਂ ਨੂੰ ਪੇਰੈਂਟਸ ਨੂੰ ਕਿ ਬੱਚਿਆਂ ਤੇ ਨਿਗਾਹ ਰੱਖੀਏ ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋ ਜਿਹੜੇ ਆਪਾਂ ਟੈਰਰ ਐਕਟ ਵੀ ਫੜੇ ਆ ਬਹੁਤ ਛੋਟੀ ਉਮਰ ਦੇ ਬੱਚੇ ਆ ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇਹ ਗੱਲ ਆਈ ਹੈ ਕਿ ਸਾਨੂੰ ਫੋਨ ਦੇ ਸਕਰੀਨਸ਼ਾਟ ਦਿਖਾ ਦਿੱਤਾ ਕਿ ਤੁਹਾਨੂੰ 5000 ਪਾ ਰਹੇ ਆ ਪਾਇਆ ਹੈ ਨਹੀਂ ਸੋ ਉੱਥੇ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ਲ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਆ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਆ ਸਰ ਚਾਹੇ ਦੂਸਰੀ ਪੁਲਿਸ ਦੀ ਟੀਮ ਜਾਂਦੀ ਹੈ ਨੇ ਇਸ ਵਾਰ ਸਾਰੇ ਪ੍ਰੋਗਰਾਮ ਕਿਤੇ ਨੇ ਮੀਟਿੰਗ ਕੀਤੀਆਂ ਪਬਲਿਕ ਦੇ ਨਾਲ ਬਾਟਰ ਏਰੀਆ ਸਪੈਸ਼ਲੀ ਇਹਨਾਂ ਦੀ ਕਮੇਟੀ ਚਲਾਈ ਜਾ ਰਹੀ ਹੈ ਕਿ ਜਿੰਨਾ ਵੀ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਐਜੂਕੇਟ ਕੀਤਾ ਜਾਵੇ ਬਿਲਕੁਲ ਜੀ ਇਹਨੂੰ ਅਸੀਂ ਟੇਕ ਅਪ ਕਰਦੇ ਆਂ ਬਿਕੋਜ਼ ਸਾਡਾ ਏਰੀਆ ਬਹੁਤ ਜਿਹੜਾ ਹੈਗਾ ਸਿਟੀ ਦਾ ਹੈ ਉਹ ਅਸੀਂ ਟਾਈਮ ਟੂ ਟਾਈਮ ਤੁਹਾਡੇ ਰਾਹੀਂ ਵੀ ਵੈਸੇ ਵੀ ਇਹਨੂੰ ਅਵੇਅਰਨੈਸ ਦੇ ਵਿੱਚ ਇੱਕ ਡੈਫੀਨੇਟਲੀ ਇਹ ਇੰਪੋਰਟੈਂਟ ਟਾਕਿੰਗ ਪੁਆਇੰਟ ਹੈ ਸਰ ਇਹਨਾਂ ਦਾ ਮੋਡ ਆਫ ਕੰਮਿੰਗ ਉਹ ਜੀ ਦੇਖ ਰਹੇ ਜੀ ਸਾਰਾ ਕੁਝ ਫੜਿਆ ਗਿਆ ਸੋਸ਼ਲ ਮੀਡੀਆ ਦਾ ਵੀ ਸਾਰਾ ਲੈਂਦੇ ਹੁੰਦੇ ਆ ਸੋਸ਼ਲ ਮੀਡੀਆ ਦਾ ਕੋਈ ਨਹੀਂ ਜੀ ਐਪਸ ਹੀ ਅੱਜਕੱਲ ਡਿਫਰੈਂਟ ਡਿਫਰੈਂਟ ਚਲਾਉਂਦੇ ਆ ਉਹਦਾ ਥੋੜਾ ਟੈਕਨੋਲੋਜੀ ਦਾ ਮਿਸਯੂਜ਼ ਦਾ ਕਰ ਹੀ ਲੈਂਦੇ ਆ ਹੋਰ ਕੁਝ ਨਾ ਤੇ ਗੈਸ ਮੈਂਬਰ ਜਗੇ ਨਹੀਂ ਜੀ ਦੇਖੋ ਕਿ ਜੇ ਐਡਾ ਵੱਡਾ ਨੈਟਵਰਕ ਹੈ ਉਹ ਤਾਂ ਕਾਫੀ ਐ ਮੈਂ ਤੁਹਾਨੂੰ ਦੱਸਿਆ ਫਾਈਨੈਂਸ਼ੀਅਲ ਤੇ ਉਹ ਕਰਾਂਗੇ ਜੀ ਹੁਣ ਆਪਾਂ ਲੱਗੇ ਹੋਏ ਆ ਇਸ ਗੱਲ ਤੇ ਪ੍ਰੋਪਰਟੀ ਜਿੰਨੀਆਂ ਬਣਾਈਆਂ ਆ ਉਹ ਵੀ ਦੇਖਦੇ ਆ ਜੀ ਹੁਣ ਵੀਲ ਸੀ ਇਟ ਥੈਂਕ ਯੂ ਜੀ ਬਾਲ ਕਰਦੇ ਜੀ